NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚੱਲ ਬਣਾ ਸਕੀਮ ਦਾ, ਛੇਤੀ ਕਰ।
ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਗੁਰੂ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਭ ਸੰਗਤਾਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਪਿੰਡ ਜੇਠੂ ਮਜਾਰਾ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਬਹੁਤ ਹੀ ਵੱਡਾ ਵਿਸ਼ਾਲ ਬਾਬਾ ਜੀ ਦਾ ਭੰਡਾਰਾ ਤੇ ਜਾਗਰਣ ਹੋ ਜਾ- ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਪੰਜਾਬ ਦੇ ਵੱਡੇ ਕਲਾਕਾਰ ਧਰਮਵੀਰ ਪਰਦੇਸੀ ਤੇ ਰੋਸ਼ਨ ਪ੍ਰਿੰਸ ਜੀ ਆਪਣੀ ਸੇਵਾ ਨਿਭਾਉਗੇ ਔਰ ਬਾਬਾ ਜੀ ਦਾ ਜਿਹੜਾ ਭੰਡਾਰਾ ਆ ਬਹੁਤ ਹੀ ਵਿਸ਼ਾਲ ਢੰਗ ਨਾਲ ਚੱਲੇਗਾ, ਜਿਹਦੇ ਵਿੱਚ ਸਾਰੀਆਂ ਸੰਗਤਾਂ ਨੇ ਆ ਕੇ ਆਪਣੀ ਬਾਬਾ ਜੀ ਕੋਲੋਂ ਆਸ਼ੀਰਵਾਦ ਪ੍ਰਾਪਤ ਕਰਨਾ ਹੈ ਔਰ ਬਾਬਾ ਜੀ ਦੀਆਂ ਭੇਟਾਂ ਸੁਣ ਕੇ ਆਪਣੇ ਆਪ ਨੂੰ ਨਿਹਾਲ ਕਰਨਾ ਹੈ। ਜੈਕਾਰਾ ਪੌਣਾ ਹਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਬਾਬਾ ਜੀ।
ਕਰਾ ਪਾਣਾ ਹਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮੰਦਰ ਜੰਡ ਸਾਹਿਬ ਪਿੰਡ ਜੇਠੂ ਮਜਾਰੇ ਵਿਖੇ ਸਾਲਾਨਾ ਭੰਡਾਰਾ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ ਵਿੱਚ ਦਿਨ ਐਤਵਾਰ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਕਲਾਕਾਰ ਰੋਸ਼ਨ ਪ੍ਰਿੰਸ ਤੇ ਧਰਮਵੀਰ ਪਰਦੇਸੀ ਸੰਗਤਾਂ ਨੂੰ ਆਪਣੀਆਂ ਭੇਟਾਂ ਨਾਲ ਨਿਹਾਲ ਕਰਨਗੇ ਤੇ ਬਾਬਾ ਜੀ ਦਾ ਲੰਗਰ ਅਟੁੱਟ ਵਰਤਾਇਆ ਜਾਊਗਾ। ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਆ ਵੀ ਜੋ ਨ- ਨਗਰ ਦੇ ਨੇੜੇ ਤੇ ਦੂਰੋਂ ਤੇ ਦੇਸਾਂ ਪ੍ਰਦੇਸਾਂ ਬੈਠੀਆਂ ਸਾਰੀਆਂ ਸੰਗਤਾਂ ਨੇ ਇਸ ਭੰਡਾਰੇ ਵਿੱਚ ਸ਼ਾਮਲ ਹੋਣਾ, ਭੰਡਾਰੇ ਦੀ ਰੌਣਕ ਨੂੰ ਵਧਾਉਣਾ। ਜੈਕਾਰਾ ਪਾਉਣਾ ਹਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਨਮੋ ਬੁੱਧਾਇ। ਸਭ ਤੋਂ ਪਹਿਲਾਂ ਮੈਂ ਮੇਰੇ ਛੋਟੇ ਵੀਰ ਵਾਸੁਦੇਵ ਜੀ ਪਰਦੇਸੀ, ਜਿਨ੍ਹਾਂ ਦਾ ਬੜਾ ਪਿਆਰਾ ਚੈਨਲ NawanShahr Sargarmiyan ਚੱਲ ਰਿਹਾ ਹੈ ਜੀ, ਔਰ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ, ਮੈਂ ਬਹੁਤ ਭਾਈ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਜੀ। ਮੈਂ ਤੁਹਾਡਾ ਆਪਣਾ ਵੀਰ ਮਿਸ਼ਨਰੀ ਕਲਾਕਾਰ ਸੋਹਣ ਲਾਲ ਦੀਵਾਨਾ, ਨਵਾਂ ਸ਼ਹਿਰ। ਇਨਕਲਾਬ ਦੇ ਮੋਢੀ ਸੱਚਖੰਡ ਬੇਗਮਪੁਰਾ ਦੇ ਪਾਤਸ਼ਾਹ ਸਤਿਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਦਿਹਾੜਾ ਬੜੇ ਨਿਹਚਾ ਔਰ ਸ਼ਰਧਾ ਦੇ ਨਾਲ ਸ੍ਰੀ ਗੁਰੂ ਰਵਿਦਾਸ ਮੰਦਰ ਨਵਾਂ ਸ਼ਹਿਰ ਵਿੱਚ ਮਨਾਇਆ ਜਾ ਰਿਹਾ ਹੈ ਜੀ। ਔਰ ਇਕੱਤੀ ਜਨਵਰੀ ਔਰ ਪਹਿਲੀ ਫਰਵਰੀ ਨੂੰ ਰਵਿਦਾਸ ਮੰਦਰ ਵਿੱਚ ਮਨਾਇਆ ਜਾ ਰਿਹਾ ਹੈ।
ਮੈਂ ਤੁਹਾਡੀ ਸੇਵਾ ਦੇ ਵਿੱਚ ਬੇਨਤੀ ਕਰਨੀ ਚਾਹੁੰਦਾ ਹਾਂ ਜੀ, ਮਿਸ਼ਨਰੀ ਕਲਾਕਾਰ ਮੈਂ ਤੁਹਾਡਾ, ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਜਦ ਦੀ ਸੁਰਤ ਸੰਭਾਲੀ ਹੈ, ਧਾਰਮਿਕ ਹੀ ਪ੍ਰੋਗਰਾਮ ਕਰਦਾ ਆਇਆ ਹਾਂ। ਇਸ ਵਾਰ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਤੇ ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਜਨਮ ਦਿਨ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਦਿਓ ਜੀ। ਔਰ ਮੇਰੇ ਗੀਤ ਕਾਫੀ YouTube ਤੇ ਚੱਲ ਰਹੇ ਨੇ, ਜਿਵੇਂ ਕਿ ਨਾਮ ਦਾ ਵਜਾ ਕੇ ਚਿਮਟਾ, ਇਨਕਲਾਬ ਦੇ ਮੋਢੀ। ਹੁਣੇ ਹੁਣ ਪਿੱਛੇ ਜਿਹੇ ਮੇਰਾ ਗੀਤ ਆਇਆ ਜੀ, ਆਏ ਗੁਰੂ ਰਵਿਦਾਸ ਅਵਤਾਰ। ਇਹ ਸੁਣੋ ਔਰ ਸ਼ੇਅਰ ਕਰੋ। ਮੈਂ ਬੇਨਤੀ ਕਰਦਾ ਹਾਂ, ਮੈਨੂੰ ਇਸ ਵਾਰ ਸੇਵਾ ਕਰਨ ਦਾ ਮੌਕਾ ਦਿਓ ਜੀ। ਮੈਂ ਟੋਟਲੀ ਤੁਹਾਡੀ ਕਚਹਿਰੀ ਦੇ ਵਿੱਚ ਸੇਵਾ ਕਰਨ ਵਾਸਤੇ, ਗੁਰੂ ਮਹਾਰਾਜ ਜੀ ਦਾ ਗੁਣਗਾਨ ਕਰਨ ਵਾਸਤੇ ਹਾਜ਼ਰ ਹੋਵਾਂਗਾ ਔਰ ਮੈਂ ਟੋਟਲੀ ਫ੍ਰੀ ਆਵਾਂਗਾ, ਫ੍ਰੀ ਸੇਵਾ ਕਰਾਂਗਾ। ਮੈਂ ਬਹੁਤ ਧੰਨਵਾਦੀ ਹਾਂ ਜੀ, ਤੁਸੀਂ ਮੈਨੂੰ ਬੁਲਾਓ, ਸੇਵਾ ਕਰਨ ਦਾ ਮੌਕਾ ਦਿਓ ਜੀ। ਆਏ ਗੁਰੂ ਰਵਿਦਾਸ ਅਵਤਾਰ, ਆਏ ਗੁਰੂ ਰਵਿਦਾਸ ਅਵਤਾਰ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ। ਸਖੀਓ ਸਹੇਲੀਓ ਨੀ ਪਾਓ ਕਲੀਆਂ ਦੇ ਹਾਰ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ, ਮੈਂ ਖੁਸ਼ੀਆਂ 'ਚ ਨੱਚਦੀ ਫਿਰਾਂ।
प्रबंधक कमेटी स्नेही संकीर्तन मंडल की ओर से हर साल की तरह इस साल भी महामाई का प्राचीन विशाल भंडारा
ਸ਼੍ਰੀ ਮੰਦਰ ਦੇਵੀ।
मंदिर देवी द्वारा स्नेही संकीर्तन मंडल की ओर से बड़ी धूमधाम से मनाया जा रहा है, जिसके उपलक्ष्य में चौबीस तारीख दिन शनिवार ਨੂੰ आरंभ रामायण पाठ किया जाएगा। उसके उपरांत पच्चीस तारीख दिन इतवार को सुबह दस बजे रामायण का भोग डाला जाएगा। ठीक ग्यारह बजे हवन यज्ञ होगा और उसके उपरांत ਸਾਡੇ अशोक कुमार पिंकी जी महामाई का गुणगान करेंगे और उसके उपरांत कंजक पूजन होगा और झंडे की रस्म होगी और उसके उपरांत महामाई का प्राचीन विशाल भंडारा बरताया जाएगा। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਸਨੇਹੀ ਸੰਕੀਰਤਨ ਮੰਡਲ ਪਹੁੰਚੋ ਪੱਚੀ ਤਰੀਕ ਦਿਨ ਇਤਵਾਰ को ਠੀਕ ਡੇਢ ਵਜੇ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਪ੍ਰਸ਼ਾਦ ਗ੍ਰਹਿਣ ਕਰੋ ਔਰ ਪੁੰਨ ਦੇ ਭਾਗੀ ਬਣੋ। ਜੈ ਮਾਤਾ ਦੀ।
ਸੁਭ ਕਰਮਨ ਤੇ ਕਬਹੂ ਨਾ ਟਰੂੰ, ਸੁਭ ਕਰਮਨ ਤੇ ਕਬਹੂ ਨਾ ਟਰੂੰ, ਤੇਰੇ ਸਿਵਾ।
ਮੋਹਿ ਹੈ, ਦੇਹ ਸਿਵਾ ਬਰ ਮੋਹਿ ਹੈ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਨਿਸ਼ਚੈ ਕਰ ਆਪਣੀ ਜੀਤ ਕਰੋ, ਦੇਹ ਸਿਵਾ ਬਰ ਮੋਹਿ ਹੈ, ਦੇਹ ਸਿਵਾ ਬਰ ਮੋਹਿ ਹੈ। ਸ਼ੁਭ ਕਰਮਨ ਤੇ ਕਬਹੂੰ ਨਾ ਟਰੋ, ਸ਼ੁਭ ਕਰਮਨ ਤੇ ਕਬਹੂੰ ਨਾ ਟਰੋ, ਸ਼ੁਭ ਕਰਮਨ ਤੇ ਕਬਹੂੰ ਨਾ ਟਰੋ, ਦੇਹ ਸਿਵਾ ਬਰ ਮੋਹਿ ਹੈ, ਦੇਹ ਸਿਵਾ ਬਰ ਮੋਹਿ ਹੈ।
ਸਾਡੇ ਮੰਡਲ ਦੀ ਕਮੇਟੀ ਡਿਕਲੇਅਰ ਹੋਣੀ ਆ, ਉਹਦੇ ਵਿੱਚ ਅਲ-
ਸਾਡੇ ਸਾਡੀ ਬੇਟੀ ਰਜਨੀ ਕੰਡਾ ਜੀ, ਜੋ ਸਾਡੇ ਜ਼ਿਲ੍ਹੇ ਦੇ ਬਹੁਤ ਵੱਡੀ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਉਹਨਾਂ ਦੀ ਦੇਖ ਰੇਖ 'ਚ ਇਹ ਜਿਹੜੀ ਮੀਟਿੰਗ ਅਸੀਂ ਅੱਜ ਸ਼ੁਰੂ ਕਰ ਰਹੇ ਹਾਂ। ਔਰ ਮੈਂ ਸਾਰੇ ਆਏ ਹੋਏ ਆਪਣੇ ਸਾਥੀਆਂ ਦਾ ਵੀ ਬਹੁਤ ਧੰਨਵਾਦੀ ਹਾਂ। ਔਰ ਅਸੀਂ ਇੱਕ ਸ਼ਹਿਰ ਦੀ ਜਿਹੜੀ ਰੂਪ ਰੇਖਾ ਹੈ ਨਾ, ਬੜੇ ਅੱਛੇ ਢੰਗ ਨਾਲ ਆਪਾਂ ਨੇ ਨਿਭਾਉਣੀ ਆ। ਔਰ ਸ਼ਹਿਰ ਦੇ ਵਿੱਚ ਸਾਡੇ ਜੋ ਕਮੀਆਂ ਹੈਗੀਆਂ ਆ, ਅਸੀਂ ਰਲ ਕੇ ਉਹਨਾਂ ਨੂੰ ਦੂਰ ਕਰਾਂਗੇ। ਜੇ ਅਸੀਂ ਇਸ ਕਮੀਆਂ ਨੂੰ ਦੂਰ ਕਰ ਸਕਦੇ ਹਾਂ ਤਾਂ ਅਸੀਂ ਆਉਣੇ ਵਾਲੇ ਜਿਹੜੇ ਆ ਕਮ- ਕਮੇਟੀ ਦੇ ਇਲੈਕਸ਼ਨ ਆ ਜਾਂ ਐਮਐਲਏ ਦੇ ਇਲੈਕਸ਼ਨ ਆ, ਕੋਈ ਵੀ ਆ, ਜਿਸ ਵੇਲੇ ਸਾਡਾ ਸੰਗਠਨ ਇਹ ਮਜ਼ਬੂਤ ਹੋਊਗਾ ਤਾਂ ਅਸੀਂ ਮਜ਼ਬੂਤ ਹੋਵਾਂਗੇ। ਔਰ ਮੈਂ ਪ੍ਰਧਾਨ ਜੀ ਨੂੰ ਵੀ ਇਹੀ ਬੇਨਤੀ ਕਰਦਾ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਔਰ ਸ਼ਹਿਰ ਦੀ ਭਲਾਈ ਲਈ ਜਿੱਥੇ ਵੀ ਕੋਈ ਸਾਨੂੰ ਅੜਨਾ ਪਵੇ, ਅਸੀਂ ਉੱਥੇ ਅੜਾਂਗੇ ਔਰ ਸ਼ਹਿਰ ਦੀ ਭਲਾਈ ਲਈ ਹਰ ਵਕਤ ਇਹ ਸੋਚਾਂਗੇ। ਇੰਨਾ ਕਹਿੰਦਾ ਹੋਇਆ, ਜੈ ਹਿੰਦ।
ਜੈ ਸ਼੍ਰੀ ਰਾਮ। ਮੇਰਾ ਨਾਮ ਮਨੀਸ਼ ਅਗਨੀਹੋਤਰੀ, ਮੰਡਲ ਪ੍ਰਧਾਨ NawanShahr। ਮੈਂ ਅੱਜ ਜ਼ਿਲ੍ਹੇ ਦੀ ਕਮੇਟੀ ਅਨਾਉਂਸ ਕਰਨ ਜਾ ਰਿਹਾ ਹਾਂ, ਜਿਹਦੇ ਵਿੱਚ, ਸੌਰੀ, ਮੰਡਲ ਦੀ ਕਮੇਟੀ ਅਨਾਉਂਸ ਕਰਨ ਜਾ ਰਿਹਾ, ਜਿਸ ਵਿੱਚ vice president, general secretary, secretary ਦੇ ਅਹੁਦੇ ਆ, ਠੀਕ ਹੈ ਜੀ, ਤੇ ਨਾਲ ਮੈਂਬਰ ਆ। ਜਿਹੜੀ ਵਾਈਸ ਪ੍ਰੈਜ਼ੀਡੈਂਟ, ਜਿਹੜੇ ਛੇ ਵਾਈਸ ਪ੍ਰੈਜ਼ੀਡੈਂਟ ਆ, ਉਹਦੇ ਵਿੱਚ ਗੌਰਵ ਜਗਪਾਲ, ਪੰਡਿਤ ਰਕੇਸ਼, ਰਵੀਸ਼ ਦੱਤ, ਐਡਵੋਕੇਟ ਵਿਜੇ ਲਕਸ਼ਮੀ ਤੇ ਦਰਸ਼ਨ ਕੁਮਾਰ ਜੀ, ਤੇ ਲਾਸਟ ਹੈਗੇ ਜੀ ਕਰਨ ਸੈਂਗਰ। ਇਸ ਤੋਂ ਬਾਅਦ ਜਨਰਲ ਸੈਕਟਰੀ ਹੈਗੇ ਨੇ ਦੋ, ਉਹਦੇ ਵਿੱਚ ਕੁਲਦੀਪ ਚੰਦੇਲ ਔਰ ਅਮੁਲ ਅਮੁਲ ਸੋਨੀ ਜੀ। ਸੈਕਟਰੀ ਹੈਗੇ ਨੇ ਜਤਿੰਦਰ ਅਬਰੋਲ, ਅਮਿਤ ਕੁਮਾਰ ਤ੍ਰੇਹਨ, ਤਰਲੋਚਨ ਸਿੰਘ, ਅੰਸ਼ ਸ਼ਰਮਾ, ਸਚਿਨ ਗੁਪਤਾ ਤੇ ਵਿਕਰਮ ਸ਼ਰਮਾ। ਯੂਥ ਮੋਰਚਾ ਨਿਰਮਲ ਰਾਜਪੂਤ, ਐਸਸੀ ਮੋਰਚਾ ਸੌਰਵ ਸੰਧੂ ਤੇ ਮਿਨੋਰਿਟੀ ਮੋਰਚੇ 'ਚ ਹੈਗੇ ਆ ਜੀ ਰਾਣੀ ਖਾਨ। ਮੈਂਬਰ 'ਚ ਹੈਗੇ ਜੀ ਬਲਜੀਤ ਸਿੰਘ, ਸੁਖਵਿੰਦਰ ਸੰਧੂ, ਸੁਨੀਤਾ ਗੌਤਮ, ਚਰਨਜੀਤ ਕੁਮਾਰ, ਮੋਹਿਤ ਕੁਮਾਰ, ਸੁਖਦੀਪ ਸਿੰਘ, ਹੇਮੰਤ ਕੁਮਾਰ। ਠੀਕ ਹੈ ਜੀ, ਇਹ ਆਪਣੀ ਛੱਬੀ ਮੈਂਬ ਸੌਰੀ ਪੱਚੀ ਮੈਂਬਰੀ ਕਮੇਟੀ ਹੈ ਜਿਹੜੀ ਆਪਾਂ ਇਹ ਅਨਾਉਂਸ ਕਰ ਰਹੇ ਹਾਂ ਜੀ ਅੱਜ।
ਕਿਹੜੇ ਮੰਡਲ ਦੀ ਹੈ ਜੀ?
ਇਹ NawanShahr ਬਣਦੀ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਬਾਕੀ ਜੋ ਮੰਡਲ ਪ੍ਰਧਾਨ ਮਨੀਸ਼ ਅਗਨੀਹੋਤਰੀ ਜੀ ਨੇ ਆਪਣੀ ਟੀਮ ਅੱਜ ਅਨਾਉਂਸ ਕੀਤੀ ਹੈ, ਤੇ ਉਹਨਾਂ ਸਾਰਿਆਂ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦੀ ਹਾਂ, ਤੇ ਇਹਨਾਂ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਅੱਗੇ ਆਉਣ ਵਾਲੇ ਸਾਰੇ ਚੁਣਾਵਾਂ ਵਿੱਚ ਤੁਸੀਂ ਵੱਧ ਚੜ੍ਹ ਕੇ ਆਪਣਾ ਹਿੱਸਾ ਦੇਣਾ। ਧੰਨਵਾਦ।
ਅਹ ਪਹਿਲਾਂ ਤਾਂ ਸਾਰਿਆਂ ਨੂੰ ਹੀ, ਸਾਡੇ ਮਨੀਸ਼ ਜੀ ਨੂੰ ਅਰੋੜਾ ਜੀ ਨੂੰ, ਸਾਡੇ ਜਿੰਨੇ ਵੀ ਮੈਂਬਰ ਆਏ ਹੋਏ ਆ, ਉਹਨਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਮਨੀਸ਼ ਜੀ ਨੇ ਆਪਣੀ ਟੀਮ ਅਨਾਉਂਸ ਕੀਤੀ ਹੈ, ਉਹਦੇ ਲਈ ਸਾਰੇ ਹੀ ਮੈਂਬਰਸ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ। ਪੂਰੇ ਜ਼ੋਰ ਦੇ ਨਾਲ ਆਪਣਾ ਕੰਮ ਕਰਨਾ ਔਰ ਪਾਰਟੀ ਨੂੰ ਅੱਗੇ ਵਧਾਉਣ ਦਾ ਪ੍ਰਯਾਸ ਕਰਨਾ। ਇੰਨਾ ਕਹਿੰਦੇ ਹੋਏ ਮੈਂ ਆਪਣੀ ਵਾਣੀ ਨੂੰ ਵਿਰਾਮ ਦਿੰਦੀ ਹਾਂ। ਧੰਨਵਾਦ।
ਹਾਂਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਮਨੀਸ਼ ਅਗਨੀਹੋਤਰੀ ਜਿਹੜੇ ਆਪਣੇ ਮੰਡਲ ਪ੍ਰਧਾਨ ਚੁਣੇ ਗਏ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਬਾਕੀ ਮੈਂ ਵਾਈਸ ਪ੍ਰੈਜ਼ੀਡੈਂਟ ਮੰਡਲ ਡਾਕਟਰ ਰਵੀਸ਼ ਦੱਤਾ ਸਾਰਿਆਂ ਨੂੰ ਜੈ ਸ਼੍ਰੀ ਰਾਮ ਕਹਿੰਦਾ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਲਈ ਜੋ ਅਸੀਂ ਸਹੀ ਰੂਪ ਦੇ ਵਿੱਚ ਕਰ ਸਕਦੇ ਹਾਂ, ਉਹ ਅਸੀਂ ਕਰਾਂਗੇ। ਜੈ ਸ਼੍ਰੀ ਰਾਮ।
ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਤੋਂ ਪਹਿਲਾਂ ਵੀ ਮੈਂ ਯੁਵਾ ਮੋਰਚਾ ਦਾ ਪ੍ਰੈਜ਼ੀਡੈਂਟ ਰਿਹਾ ਅਤੇ ਹੁਣ ਫੇਰ ਮੈਨੂੰ ਮੌਕਾ ਮਿਲਿਆ ਦੁਬਾਰਾ ਯੁਵਾ ਮੋਰਚਾ ਦਾ ਪ੍ਰੈਜ਼ੀਡੈਂਟ ਦਾ, ਅਤੇ ਮੈਂ ਇਹਨਾਂ ਨੂੰ ਅੱਗੇ ਤੋਂ ਜੋ ਵੀ ਵਰਕ ਹੋਊਗਾ ਬੀਜੇਪੀ ਲਈ, ਮੈਂ ਵੱਧ ਚੜ੍ਹ ਕੇ ਉਹਦੇ ਲਈ ਕੰਮ ਕਰੂੰਗਾ ਅਤੇ ਆਪਣੀ ਜ਼ਿੰਮੇਵਾਰੀ ਆਪਣੇ ਵਧੀਆ ਤੋਂ ਨਿਭਾਊਂਗਾ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। Call seven eight three seven zero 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 six six.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।